ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਅੱਜ ਦਿਖਾਉਣੇ ਆ ਤੁਹਾਨੂੰ Jack Machine Di Speed ਵੀ ਕਿੰਨੀ ਆ, ਤੇ ਆਪਣੀਆਂ ਜਿਹੜੀ ਸਿੰਪਲ ਅੰਬ੍ਰੇਲਾ ਮਸ਼ੀਨਾਂ ਹੁੰਦੀਆਂ ਨੇ ਉਹਨਾਂ ਤੇ ਇਹਨਾਂ ਦਾ ਮੁਕਾਬਲਾ ਜਿਹੜਾ ਬਹੁਤ ਜ਼ਿਆਦਾ ਹੈ ਨਾ। ਜੇ ਆਪਾਂ ਸਪੀਡ ਦੀ ਗੱਲ ਕਰੀਏ, ਇਹਦੀ ਸਪੀਡ ਹੁਣ ਤੁਹਾਨੂੰ ਚੈੱਕ ਕਰਾਵਾਂਗੇ ਵੀ ਕਿੰਨੀ ਸਪੀਡ ਨਾਲ ਚੱਲਦੀ ਹੈ ਇਹ। ਆਹ ਵੇਖੋ ਜੀ, ਇਹਦੀ ਜਿਹੜੀ ਲਾਸਟ ਸਪੀਡ ਆ 4950 ਹੋ ਗਈ, ਇੱਥੇ ਹੋ ਗਈ 5000, 5000 ਸਪੀਡ ਤੱਕ ਇਹ ਚੱਲਦੀ ਆ। ਜੇ ਆਪਾਂ ਇਹਨੂੰ ਦੇਖੀਏ ਤਾਂ ਇਹਦੀ ਜਿਹੜੀ ਸਟਾਰਟਿੰਗ ਹੈ, ਸਟਾਰਟਿੰਗ 200 ਤੋਂ ਸ਼ੁਰੂ ਹੁੰਦੀ ਹੈ। ਹੁਣ ਇਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਇਹਨੂੰ ਕਿੰਨੇ ਤੇ ਸੈੱਟ ਕਰਨਾ ਗਾ, ਤੁਹਾਡੀ ਮਰਜ਼ੀ, ਇਹਨੂੰ ਤੁਸੀਂ ਕਿੰਨੇ ਵੀ ਸਪੀਡ ਤੇ ਸੈੱਟ ਕਰ ਸਕਦੇ ਹੋ। ਜ਼ਿਆਦਾਤਰ ਅੰਸ਼ ਆਪਾਂ ਕਿੰਨੀ ਸਪੀਡ ਤੇ ਬਣਾਉਣੇ ਆ ਰੋਜ਼ ਸੂਟ?
300 ਜੀ।
3000। ਅਸੀਂ ਨਾ 3000 ਸਪੀਡ ਤੇ ਸੂਟਾਂ ਦੀ ਜਿਹੜੀ ਸਟਿਚਿੰਗ ਹੈ ਉਹ ਕਰਦੇ ਹੁੰਦੇ ਆ। ਦੇਖੋ, ਹਰ ਇੱਕ ਬੰਦੇ ਦਾ ਆਪਣਾ ਆਪਣਾ ਉਹ ਹੁੰਦਾ ਨਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਵੀ ਜਿਹੜੀ 3000 ਆ ਉਹ ਤੇ ਸਪੀਡ ਆ ਜਿਹੜੀ ਮਸ਼ੀਨ ਕਿੰਨੀ ਕੁ ਚੱਲਦੀ ਆ। ਜੇ ਤੁਸੀਂ ਫਸਟ ਟਾਈਮ ਚਲਾਉਣੇ ਆ ਤਾਂ ਤੁਸੀਂ ਆਪਣੀ ਸਪੀਡ ਆ ਜਿਹੜੀ ਉਹ ਘੱਟ ਵੀ ਕਰ ਸਕਦੇ ਹੋ। ਜੇ ਤੁਸੀਂ ਪਹਿਲੀ ਵਾਰ ਚਲਾਓਗੇ ਤਾਂ ਘੱਟ ਤੋਂ ਸ਼ੁਰੂ ਕਰਿਓ, ਕਿਉਂਕਿ ਇਹਦੀ ਜਿਹੜੀ ਸਪੀਡ ਹੈ ਉਹ ਤੁਸੀਂ ਵਧਾ ਵੀ ਸਕਦੇ ਹੋ, ਘਟਾ ਵੀ ਸਕਦੇ ਹੋ। ਇਹ ਮਸ਼ੀਨਾਂ ਨੇ ਜਿਹੜੀਆਂ ਬਹੁਤ ਵਧੀਆ ਨੇ। ਆਹ ਦੇਖੋ, ਜਿਹੜਾ ਇੱਥੇ ਕੈਂਚੀ ਦਾ ਨਿਸ਼ਾਨ ਦਿੱਤਾ ਹੋਇਆ ਕੱਟ ਦਾ, ਇਹਦੇ ਨਾਲ ਧਾਗਾ ਕੱਟਿਆ ਜਾਂਦਾ ਆਪਣੇ ਆਪ। ਜਦੋਂ ਸਾਰਾ ਆਪਣੇ ਕੱਪੜਾ ਸਿਲਤਾ, ਲਾਸਟ ਵਾਲੀ ਸਿਲਾਈ ਉੱਥੇ ਆ ਕੇ ਆਪਣਾ ਕੱਟ ਕਰ ਜੂਗਾ। ਮਸ਼ੀਨ ਦੇ ਚੱਕਰ ਨੇ 200 ਤੋਂ ਸ਼ੁਰੂ ਹੁੰਦੇ ਹੈਗੇ, ਕਿਉਂਕਿ 200 ਤੋਂ ਹੀ ਸ਼ੁਰੂ ਹੁੰਦੇ ਆ। ਦੇਖੋ, 200 ਤੋਂ ਇਹ ਇੰਨੀ ਹਲਕੀ ਹਲਕੀ ਚੱਲਦੀ ਹੈ। ਤੇ ਇਹ ਤੁਹਾਡੀ ਇਹਦੀ ਉਹ ਹੈ ਵੀ ਤੁਸੀਂ ਸਪੀਡ ਨੂੰ ਕਿੰਨੀ ਕਰਨੀ ਆ, ਓਨੇ ਤੇ ਤੁਸੀਂ ਸੈੱਟ ਕਰ ਸਕਦੇ ਹੋ। ਹੁਣ ਆਪਾਂ ਮਸ਼ੀਨ ਨੂੰ ਸੈੱਟ ਕਰ ਦਿਆਂਗੇ, ਇੱਕ ਮਿੰਟ। ਆਹ ਵੇਖੋ, ਇੱਥੋਂ ਪਲੱਸ ਤੋਂ ਚੱਕ ਕੇ ਆਪਾਂ ਸਪੀਡ ਚੈੱਕ ਕਰਾਂਗੇ ਹੁਣ 3000 ਤੇ, ਕਿਉਂਕਿ ਅਸੀਂ ਮੋਸਟਲੀ 3000, ਹੁਣ 2000 ਤੇ ਸਪੀਡ ਇੰਨੀ ਆ। ਠੀਕ ਹੈ ਜੀ, ਰੁਕਿਓ ਇੱਕ ਮਿੰਟ। ਹੁਣ ਆਪਾਂ ਮਸ਼ੀਨ ਨੂੰ ਵਧਾ ਰਹੇ ਹਾਂ 3000 ਤੇ। ਆ ਲਓ ਜੀ, ਹੁਣ ਆਪਾਂ 3000 ਤੇ ਮਸ਼ੀਨ ਦੀ ਸੈਟਿੰਗ ਕਰਾਂਗੇ। ਦੇਖੋ ਇੰਨੀ ਸਪੀਡ ਦੀ, ਜੇ 5000 ਤੇ ਕਰਨ ਵਾਲਾ ਮੂਹਰੋਂ ਵੀ ਕਾਰੀਗਰ ਆ ਜਾਂ ਭੈਣ ਆਪਣੀ ਕੋਈ ਵੀ ਬਣਾ ਰਹੀ ਹੈ ਸੂਟ, ਜੇ ਉਹ ਕੱਪੜੇ ਨੂੰ ਸੰਭਾਲ ਸਕਦੀ ਆ, ਠੀਕ ਹੈ, ਫੇਰ ਉਹ 5000 ਤੇ ਕਰ ਸਕਦੇ ਆ, ਅਦਰਵਾਈਜ਼ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਉਹ ਹੁੰਦੀ ਆ ਵੀ ਆਪਾਂ ਕੱਪੜੇ ਨੂੰ ਕਿਸ ਤਰੀਕੇ ਨਾਲ ਸਿਉਣਾ ਗਾ ਨਾ, ਕਿੰਨੀ ਸਪੀਡ ਤੇ। 5000 ਤੇ ਕਰਕੇ ਦਿਖਾਉਣਾ ਲਾਸਟ ਤੇ ਵੀ ਕਿੰਨੀ ਕੁ ਭੱਜੂਗੀ ਮਸ਼ੀਨ। ਮੈਨੂੰ ਲੱਗਦਾ ਪੰਜਵੇਂ ਗੇਅਰ 'ਚ ਹੀ ਹੋ ਗਈ 5000 ਤੇ ਤਾਂ ਫਿਰ। ਆ ਲਓ ਜੀ, ਹੁਣ 5000 ਤੇ ਮਸ਼ੀਨ ਆ, ਦੇਖੋ ਇੰਨੀ ਸਪੀਡ ਦੇ ਵਿੱਚ ਚੱਲੂਗੀ ਇਹ ਮਸ਼ੀਨ। ਆ ਲਓ ਜੀ, ਪਾਉਂਦੀ ਆ, ਆਵਾਜ਼ ਵੀ ਜ਼ਿਆਦਾ ਕਰਦੀ ਹੈ 5000 ਤੇ ਇਹ। 5000 ਤੇ ਮਸ਼ੀਨ ਵੀ ਆਵਾਜ਼ ਜ਼ਿਆਦਾ ਕਰਦੀ ਹੈ, ਪਰ ਸਪੀਡ ਵੀ ਜ਼ਿਆਦਾ ਗੀ। ਤੇ ਇਹ ਮਸ਼ੀਨਾਂ ਨੇ ਜਿਹੜੀਆਂ ਜ਼ਿਆਦਾਤਰ ਫੈਕਟਰੀਜ਼ ਦੇ ਵਿੱਚ ਹੁੰਦੀਆਂ ਨੇ, ਪਰ ਹੁਣ ਅੱਜ ਕੱਲ ਆਪਾਂ ਹਨਾ ਆਮ ਬੁਟੀਕਾਂ ਦੇ ਵਿੱਚ ਹਰ ਜਗ੍ਹਾ ਤੇ ਜੈਕ ਦੀਆਂ ਮਸ਼ੀਨਾਂ ਨੇ।
ਕਿਉਂਕਿ ਇੱਕ ਤਾਂ ਇਹਨਾਂ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਆ, ਇੱਕ ਕੰਮ ਛੇਤੀ ਕੱਢਦੀਆਂ ਨੇ, ਇੱਕ ਆਵਾਜ਼ ਵੀ ਘੱਟ ਕਰਦੀਆਂ ਨੇ, ਹਨਾ। ਤੇ ਇਹ ਤਾਂ ਹੁਣ ਜਦੋਂ ਜ਼ਿਆਦਾ ਆਪਾਂ ਨੇ ਹਾਈ ਉਹ ਤੇ ਲਾਤੀ ਨਾ ਸਪੀਡ ਤੇ, ਉਹਦੇ ਕਾਰਨ ਕਰਕੇ ਆਵਾਜ਼ ਦਿੰਦੀ ਹੈ। ਵੈਸੇ ਤਾਂ ਇਹ ਆਵਾਜ਼ ਨਹੀਂ ਦਿੰਦੀ। ਜਿਹੜਾ ਇਹਦੇ ਆਇਲ ਹੈ, ਉਹ ਵੀ ਇਹਦੇ ਵਿੱਚ ਇੱਕ ਵਾਰ ਹੀ ਪੈਂਦਾ ਇਹ ਬਾਕਸ ਦੇ ਵਿੱਚ। ਜਿਵੇਂ 3 ਤੋਂ 4 ਲੀਟਰ ਆਪਾਂ ਇਕੱਠਾ ਪਾ ਦਿੰਦੇ ਆ, ਜਦੋਂ ਖਤਮ ਹੋਣਾ ਹੁੰਦਾ ਉਹਨੂੰ ਦੁਬਾਰਾ ਆਪਾਂ ਚੇਂਜ ਕਰਦੇ ਆ। ਤੇ ਮਸ਼ੀਨ ਦੇ ਵਿੱਚ ਕੁਆਲਿਟੀਜ਼ ਜੇ ਤੁਸੀਂ ਵੇਖੋ ਤਾਂ ਬਹੁਤ ਜ਼ਿਆਦਾ ਨੇ। ਤੇ ਇਹ ਮਸ਼ੀਨ ਜ਼ਰੂਰ ਲੈ ਕੇ ਆਓ ਸਾਰੇ ਜਾਣੇ। ਤੇ ਸਾਨੂੰ ਤਾਂ ਬਹੁਤ ਵਧੀਆ ਲੱਗੀ, ਸਾਡੇ ਕੋਲ 4 ਸਾਲਾਂ ਤੋਂ ਮਸ਼ੀਨ ਹੈ ਤੇ ਬਿਲਕੁਲ ਵੀ ਕਦੇ ਖਰਾਬ ਨਹੀਂ ਹੋਈਆਂ ਇਹ ਮਸ਼ੀਨਾਂ। ਵਧੀਆ ਮਸ਼ੀਨਾਂ ਨੇ, ਸਾਰਿਆਂ ਨੂੰ ਜੈਕ ਦੀ ਮਸ਼ੀਨਾਂ ਲੈ ਕੇ ਆਉਣੀਆਂ ਚਾਹੀਦੀਆਂ ਨੇ। Thank you ਜੀ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜੇ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਆ, ਸਾਡੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। Thank you so much.